ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ, ਬਹੁਤ ਹੀ ਸੋਹਣਾ, ਉਹ ਵੀ ਪੇਸਟਿੰਗ ਕੁੜਤੇ ਪਜਾਮੇ ਦੀ ਕਿਵੇਂ ਕਰਨੀ ਹੈ ਹਨਾ, ਫੱਟੀ ਤੋਂ ਲੈ ਕੇ ਕਾਲਰ ਕਾਫ ਤੱਕਰ। ਵੈਸੇ ਕਾਫ ਇਹਦੇ ਲਾਉਣੇ ਨਹੀਂਗੇ, ਕਾਲਰ ਤੇ ਫੱਟੀ ਕਿਵੇਂ ਚ। ਇੱਕ ਮਿੰਟ, ਆ ਦੇਖੋ ਫੱਟੀ ਨੂੰ ਤੁਸੀਂ ਇਹ ਐਂ ਤਿੱਖੀ ਕਰ ਲੈਣਾ, ਠੀਕ ਆ। ਆਹ ਹੋ ਗਈ ਨਾ ਤਿੱਖੀ, ਮੇਨ ਫਰੰਟ ਫੱਟੀ ਆ ਇਹ। ਹੁਣ ਆਪਾਂ ਆਹ ਫੱਟੀ ਕੱਟਾਂਗੇ ਵੀ ਕਿੰਨੀ ਕੱਟਣੀ ਆ। ਲਗਭਗ ਇਹ 12 12.5 ਇੰਚ ਹੁੰਦੀ ਆ। ਜੇ ਕੱਦ ਕਾਠ ਬੰਦੇ ਦਾ ਵੱਧ ਆ, ਤੁਸੀਂ ਇਹਨੂੰ 13 13.5 ਵੀ ਕਰ ਸਕਦੇ ਹੋ, ਠੀਕ ਆ। ਆਪਾਂ ਵਿਚਾਲੇ ਸੈਂਟਰ ਦੇ ਵਿੱਚ ਕਰੀਜ਼ ਪਾ ਲਈ ਇਹਦੇ। ਹੁਣ ਦੇਖੋ ਆਹ ਪਾਸਾ ਪੁੱਠਾ ਜਿੱਧਰ ਦੀ ਆਪਾਂ ਫੱਟੀ ਕੱਟ ਰਹੇ ਹਾਂ, ਇਹ ਚੀਜ਼ ਧਿਆਨ ਰੱਖਣਾ ਜੇ ਤੁਸੀਂ ਜਿੱਧਰ ਦੀ ਵੀ ਕੱਟਣਾ, ਠੀਕ ਹੈ। ਪੁੱਠੇ ਪਾਸੇ ਦੀ ਕਿੱਧਰ ਦੀ ਕੱਟਾਂਗੇ, ਸਿੱਧੇ ਪਾਸੇ ਕਿੱਧਰ ਦੀ ਕੱਟਾਂਗੇ, ਇਹ ਤੁਸੀਂ ਧਿਆਨ ਰੱਖਿਓ। ਮੈਂ ਉੱਧਰਲੇ ਪਾਸੇ ਆਇਆ ਨਾ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਸੌਖਾ ਨਾ। ਆਹ ਦੇਖੋ ਇਸ ਤਰ੍ਹਾਂ ਪਿਆ ਨਾ ਤੁਹਾਡੇ ਮੂਹਰੇ ਕੁੜਤਾ। ਚਲੋ ਹੁਣ ਕੱਟ ਦਿਓ। ਇਹ ਆ ਲਓ, ਕਿੰਨੀ ਹੋ ਗਈ? 12। ਉਹ ਨਿਸ਼ਾਨ ਵੀ ਮੇਰਾ ਲੱਗਿਆ ਹੋਇਆ ਹੁੰਦਾ 12 ਤੇ। ਇਹ ਇੱਧਰ ਦੀ ਕੱਟਣਾ, ਠੀਕ ਆ। ਪੂਰੇ ਧਿਆਨ ਦੇ ਨਾਲ ਦੇਖਣਾ, ਪੁੱਠੇ ਪਾਸੇ ਦੀ ਫੱਟੀ ਕੱਟ ਰਹੇ ਆਪਾਂ। ਜਿਹੜਾ ਵੱਡਾ ਪਾਸਾ ਹੋ ਜੂ ਉਧਰ ਬਟਨ ਟੇਕ ਆਊ, ਯਾਨੀ ਕਿ ਬਟਨ ਵਾਲਾ ਪਾਸਾ। ਕਈ ਵਾਰੀ ਕੱਪੜੇ ਦੇ ਵਿੱਚ ਪੁੱਠ ਸਿੱਧ ਹੁੰਦੀ ਆ ਤਾਂ ਫਿਰ ਉੱਥੇ ਕੰਮ ਗਲਤ ਹੋ ਜਾਊਗਾ। ਆ ਦੇਖੋ ਪਹਿਲਾਂ ਆਪਾਂ ਘੇਰ ਵੀ ਜਿਹੜਾ ਸੀ, ਘੇਰ ਦੀ ਵੀਡੀਓ ਪਾਤੀ, ਜੇ ਕਿਸੇ ਭੈਣ ਨੇ ਦੇਖਣੀ ਹੋਈ ਵੀ ਘੇਰ ਕਿਵੇਂ ਲੇੜਨਾ। ਆਪੇ ਮੈਂ ਤੁਹਾਨੂੰ ਦਿਖਾ ਵੀ ਦੇਵਾਂ। ਐ ਨਾ ਪਤਾ ਕਰ ਲਾਉਣ ਵੇਲੇ ਵੀ ਧਿਆਨ ਰੱਖਣਾ ਗਾ। ਆਹ ਜਿਹੜਾ ਵੱਡਾ ਪਾਸੇ ਆ, ਇੱਧਰ ਕਾਜਾਂ ਵਾਲੀ ਫੱਟੀ ਆਊਗੀ, ਇੱਧਰਲੇ ਪਾਸੇ ਆਊਗੀ, ਆ ਸੌਰੀ, ਇੱਧਰ ਬਟਨ ਵਾਲੀ ਫੱਟੀ ਆਊਗੀ, ਇੱਧਰ ਆਊਗੀ ਕਾਜਾਂ ਵਾਲੀ ਫੱਟੀ ਛੋਟੇ ਪਾਸੇ। ਆਹ ਵਾਲੀ ਲੱਗੂ, ਆਹ ਵੀ ਤੁਹਾਨੂੰ ਕੱਟ ਕੇ ਦਿਖਾਉਣੇ ਹੁਣ। ਇਹ ਐਂ ਇਹਦੇ ਥੱਲੇ ਨੂੰ ਕੱਢ ਲਿਆ ਕਰੋ, ਲਗਭਗ ਇੰਚ ਸਵਾ ਇੰਚ ਇੱਥੋਂ ਕੱਢ ਲੈਣਾ, ਇੰਨੀ ਵੱਜ ਜੂਗੀ। ਇੰਨੀ ਆਪਾਂ ਬੰਦ ਕਰ ਦਾਂਗੇ, ਇਹ ਐਂ ਕੱਟ ਲਿਆ ਕਰੋ, ਠੀਕ ਆ। ਹੁਣ ਤੁਹਾਨੂੰ ਪੇਸਟਿੰਗ ਕਰਕੇ ਦਿਖਾਵਾਂ ਫੱਟੀ ਵੀ ਕਿਵੇਂ ਕਰਨੀ ਆ। ਤੁਸੀਂ ਵੀ ਥੋੜ੍ਹੀ ਸਪੋਰਟ ਵੱਧ ਕਰਿਆ ਕਰੋ। ਫਰਮਾ ਜਿਹੜਾ ਲੱਗੂ, ਆ ਦੇਖੋ ਆਪਾਂ ਐਂ ਸਾਰੇ ਨਾ ਫਰਮੇ ਬਣੇ ਵੇ ਹੁੰਦੇ ਆਪਣੇ ਕੋਲੇ। ਆਹ ਹੋਰ ਆ, ਆਹ ਹੋਰ ਆ, ਕਿਸੇ ਦੀ ਛਾਤੀ ਵੱਧ ਆ, ਕਿਸੇ ਦੀ ਘੱਟ ਆ, ਠੀਕ ਆ। ਇਸ ਤਰ੍ਹਾਂ ਬਣਾ ਕੇ ਰੱਖ ਲਿਆ ਕਰੋ। ਲਓ ਕੱਪੜਾ ਆਪਣੇ ਕੋਲੇ ਹੈਗਾ ਪੂਰਾ ਖੁੱਲ੍ਹਾ ਡੁੱਲਾ, ਪੁੱਠ ਸਿੱਧਾ ਕੱਪੜੇ ਦੇ ਵਿੱਚ, ਬਸ ਉਹ ਧਿਆਨ ਰੱਖਣਾ। ਗੀਜਾ ਕਾਟਨ ਦਾ ਆਪਣੇ ਕੋਲੇ ਇਹ ਕੁੜਤਾ ਪਜਾਮਾ ਗਾ, ਬਿਨਾਂ ਗੀਜਿਆਂ ਤੋਂ। ਪਹਿਲਾਂ ਘੇਰ ਦੀ ਵੀਡੀਓ ਪਾ ਚੁੱਕਿਆਂਗੇ ਇਹਦੀ, ਹੈ ਨਾ। ਜੇ ਕਿਸੇ ਭੈਣ ਨੇ ਦੇਖਣੀ ਹੋਈ ਉਹ ਵੀ ਦੇਖ ਸਕਦੇ ਹੋ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਹੜੀਆਂ ਭੈਣਾਂ ਜਾਂ ਭਰਾ ਕੋਈ ਬਿਲਕੁਲ ਚੈਨਲ ਤੇ ਨਵਾਂ ਹੈ ਨਾ, ਤਾਂ ਚੈਨਲ ਸਬਸਕ੍ਰਾਈਬ ਕਰ ਲਓ।
ਆ ਜੇਬ ਕਿਵੇਂ ਗੋਲ ਕਰਨੀ, ਕਾਫੀ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਨੇ। ਐ ਪੀਸ ਲੈ ਲੈਣਾ ਗਾ। ਆ ਜੇਬ ਦਾ ਪੀਸ ਹੋ ਗਿਆ। ਹੁਣ ਜਿਹੜਾ ਆਪਣੇ ਕੋਲ ਆਹ ਕੱਪੜਾ ਬਚ ਗਿਆ, ਇਹਦੇ ਉੱਤੇ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਹੈ। ਕਈ ਵਾਰੀ ਕੀ ਹੁੰਦਾ, ਧਾਗਾ ਧੂਗਾ ਨੀਚੇ ਆ ਜੇ, ਉਹਨੂੰ ਚੱਕ ਦੇਣਾ। ਜੇ ਧਾਗਾ ਵਿੱਚ ਰਹਿ ਗਿਆ ਤੇ ਫਿਰ ਉਹ ਚਿੱਟੇ ਕੱਪੜੇ ਦੇ ਵਿੱਚ ਜਿੰਨਾ ਚਿਰ ਕੁੜਤਾ ਪੱਟ ਨੂੰ ਪਾੜਦਾ ਨਹੀਂ, ਫਿਰ ਨਿਕਲਦਾ ਨਹੀਂ, ਤਾਂ ਕਰਕੇ ਬੁਰਾ ਲੱਗਦਾ। ਪੇਸਟਿੰਗ ਕਰਨ ਵੇਲੇ ਧਿਆਨ ਰੱਖਿਆ ਕਰੋ। ਆਹ ਠੀਕ ਆ। ਹੁਣ ਆਪਾਂ ਇਹਦੇ ਉੱਤੇ ਫੱਟੀ ਚੇਪਾਂਗੇ। ਜਮਾਂ ਆਰਾਮ ਨਾਲ ਪ੍ਰੈਸ ਨੂੰ ਤੋਰਨਾ ਤੇ ਪ੍ਰੈਸ ਪੂਰੀ ਗਰਮ ਹੋਣੀ ਚਾਹੀਦੀ ਜਦੋਂ ਫੱਟੀ ਚੇਪਣੀ ਆਪਾਂ, ਹੌਲੀ ਹੌਲੀ, ਇਹ ਨਹੀਂ ਹੈ ਵੀ ਭਜਾਈ ਫਿਰਾਂਗੇ ਆਪਾਂ ਉੱਤੇ, ਆਰਾਮਦਾਰੀ ਨਾਲ। ਕਈ ਵਾਰੀ ਕੀ ਹੁੰਦਾ, ਜੇ ਤੁਸੀਂ ਫੱਟੀ ਮਾੜੀ ਲਓਗੇ ਨਾ ਆਹ ਬਾਜ਼ਾਰ ਚੋਂ, ਇਹ ਚੀਜ਼ਾਂ ਵਧੀਆ ਲਿਆ ਕਰੋ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ, ਕਾਲਰ ਕਫ ਰੁਪਈਏ 2 ਰੁਪਈਏ ਦਾ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਵਧੀਆ ਲਿਆ ਕਰੋ ਫੱਟੀ, ਜਿਵੇਂ ਸ਼ਰਟ ਫੱਟੀ ਹੋ ਗਈ, ਬਾਂਹ ਫੱਟੀ ਹੋ ਗਈ, ਕਾਲਰ ਕਫ ਇਹ ਵਧੀਆ ਹੋਊਗਾ ਤਾਂ ਠੀਕ ਆ, ਜੇ ਨਹੀਂ ਘਟੀਆ ਹੋਊਗਾ ਤਾਂ ਧੋਣ ਤੋਂ ਬਾਅਦ ਉੱਠ ਖੜੂਗਾ ਸਾਰਾ ਕਾਲਰ ਕਫ, ਸੁੰਗੜ ਜੂ, ਬੁਰਾ ਹਾਲ ਹੋ ਜਾਊਗਾ। ਤਾਂ ਕਰਕੇ ਵਧੀਆ ਲਿਆ ਕਰੋ। ਆ ਦੇਖੋ, ਇੱਕ ਵਾਰੀ ਚਿਪ ਗਿਆ, ਹੁਣ ਆਪਾਂ ਇਹਨੂੰ ਐਂ ਮੋੜਤਾ, ਠੀਕ ਆ, ਪੈਰ ਪੈਰ ਦਾ। ਇਹ ਆਪਣੀ ਜਿਹੜੇ ਕਾਜਾਂ ਵਾਲਾ ਪਾਸਾ ਉਹ ਫੱਟੀ ਬਣ ਰਹੀ ਆ। ਇੱਕ ਵਾਰੀ ਇਹਨੂੰ ਫਿਰ ਗੇੜਾ ਦਵਾਤਾ। ਹੁਣ ਆਪਾਂ ਜਿੰਨਾ ਕੁ ਦਬਾਅ ਰੱਖ ਕੇ ਨਾ ਐਂ, ਠੀਕ ਆ। ਇਹਦੇ ਵੀ ਲਾਉਣ ਦੇ ਦੋ ਤਿੰਨ ਤਰੀਕੇ ਹੁੰਦੇ, ਤੁਹਾਨੂੰ ਸਾਰੇ ਸਿਖਾਵਾਂਗੇ ਵੀ ਕਿਵੇਂ ਲਾਉਣੀ ਹੈ। ਐ ਮੋੜ ਲਿਆ ਕਰੋ, ਨਾਲ ਨਾਲ ਆਪ ਨੂੰ ਪਤਾ ਲੱਗ ਜੂ ਕਿੱਥੇ ਸਿਲਾਈ ਆਊਗੀ ਆਪਣੀ। ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਇਹ ਐਂ, ਠੀਕ ਆ। ਜਮਾਂ ਸੌਖੇ ਤਰੀਕੇ ਨਾਲ ਦੱਸੂਗਾ। ਔਰ ਪੇਸਟਿੰਗ ਚੰਗੀ ਤਰ੍ਹਾਂ ਕਰ ਲਿਆ ਕਰੋ, ਪੇਸਟਿੰਗ ਨਾ ਉੱਠੇ, ਕੁੜਤਾ ਪੱਟ ਨੂੰ ਪਾੜ ਜੇ, ਪੇਸਟਿੰਗ ਉੱਠਣੀ ਨਹੀਂ ਚਾਹੀਦੀ ਹੁੰਦੀ। ਹੁਣ ਇੱਧਰਲੇ ਪਾਸੇ ਦੇਖੋ ਧਿਆਨ ਨਾਲ, ਇਹ ਐਂ।
ਤਿੱਖੀ ਪਹਿਲਾਂ ਹੀ ਕਰ ਲੈਣੀ ਫੱਟੀ ਨੂੰ, ਇਹ ਨਹੀਂ ਹੈ ਬਾਅਦ ਚ ਲਾਉਣ ਵੇਲੇ ਕਈ ਵਾਰੀ ਹੁੰਦਾ ਨਾ, ਪਹਿਲਾਂ ਤਿੱਖੀ ਕਰ ਲਿਆ ਕਰੋ। ਇਹ ਆਹ ਨਾਲ ਤਾਂ ਸੌਖਾ ਹੋ ਜਾਂਦਾ ਬਣਾਉਣਾ, ਬਾਅਦ ਦੇ ਵਿੱਚ ਕੀ ਚੁੰਝ ਇੱਕ ਵੱਡੀ ਹੋ ਜਾਂਦੀ, ਇੱਕ ਛੋਟੀ ਹੋ ਜਾਂਦੀ, ਤਾਂ ਕਰਕੇ ਪਹਿਲਾਂ ਹੀ ਤਿੱਖੀ ਕਰ ਲਿਆ ਕਰੋ ਫੱਟੀ। ਹੁਣ ਫੱਟੀ ਆਪਣੀ ਬਣ ਕੇ ਤਿਆਰ ਹੋ ਗਈ ਹੈ, ਬਸ ਇਹਨੂੰ ਜੜਨੀ ਹੈ ਜਮਾਂ ਸੌਖੇ ਤਰੀਕੇ ਨਾਲ। ਇਸੇ ਤਰ੍ਹਾਂ ਹੁਣ ਆਪਾਂ ਬਟਨ ਟੇਕ ਬਣਾਵਾਂਗੇ। ਬਟਨ ਟੇਕ ਮਤਲਬ ਕਿ ਜਿੱਧਰ ਬਟਨ ਵਾਲਾ ਪਾਸਾ ਆਊਗਾ ਉਹ ਲੀਰ ਵੀ ਪਹਿਲਾਂ ਹੀ ਬਣ ਜਾਂਦੀ ਹੈ। ਆਹ ਪੀਸ ਲੈ ਲਿਆ, ਇਹਦੇ ਉੱਤੇ ਵੀ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਹੈ। ਬਸ ਜਿਵੇਂ ਮੈਂ ਫੱਟੀ ਕੱਟੀ ਹੈ ਵੱਡਾ ਪਾਸਾ ਉਵੇਂ ਵੱਡਾ ਰੱਖਣਾ, ਵਿਚਾਲਿਓਂ ਨਹੀਂ ਕੱਟਣਾ। ਕਈ ਵਾਰੀ ਕੀ ਹੁੰਦਾ ਵੀ ਕਈ ਭੈਣ ਨਹੀਂ ਪਤਾ ਵਿਚਾਲੋਂ ਸੈਂਟਰ 'ਚੋਂ ਕੱਟਣਾ, ਸੈਂਟਰ 'ਚੋਂ ਨਹੀਂ ਕੱਟਣਾ। ਬਟਨ ਵਾਲਾ ਪਾਸਾ ਹਮੇਸ਼ਾ ਵੱਡਾ ਹੁੰਦਾ ਅਤੇ ਜਿੱਧਰ ਆਹ ਕਾਜ ਫੱਟੀ ਲੱਗੂ ਉਹ ਪਾਸਾ ਛੋਟਾ ਹੁੰਦਾ ਗਾ। ਆਹ ਲਓ, ਐਂ ਮੋੜ ਲੈਣਾ। ਲਓ ਜੀ, ਕਾਫੀ ਦਿਨਾਂ ਦੇ ਭੈਣਾਂ ਦੇ ਕਮੈਂਟ ਆਉਂਦੇ ਰਹਿੰਦੇ, ਬਾਈ ਤੁਸੀਂ ਪੇਸਟਿੰਗ ਕਰਨੀ ਸਿਖਾਇਆ ਕਰੋ, ਪੇਸਟਿੰਗ ਕਰਨੀ ਹੈ ਨਾ। ਮੈਂ ਸੋਚਿਆ ਚਲੋ ਅੱਜ ਟਾਈਮ ਸੀਗਾ ਵੀ ਆਪਾਂ ਪੇਸਟਿੰਗ ਕਰਕੇ ਤੁਹਾਨੂੰ ਦਿਖਾਉਣੀ। ਇੱਕ ਵਾਰੀ ਇੱਕ ਗੇੜਾ ਹੋਰ ਦਵਾ ਤਾ, ਧਿਆਨ ਰੱਖਿਓ ਪੂਰਾ, ਨਾਲ ਨਾਲ ਗੱਲਾਂ ਵੀ ਜ਼ਰੂਰੀ ਹੈ, ਨਾਲ ਨਾਲ ਕੰਮ ਦੇਖਣਾ ਵੀ ਜ਼ਰੂਰੀ ਹੈ। ਹੁਣ ਇੱਕ ਵਾਰੀ ਖੋਲ੍ਹ ਕੇ ਦਿਖਾ ਦਿਓ ਕਿਵੇਂ ਕਿਵੇਂ ਮੋੜਿਆ ਸੀ ਨਾ। ਇਹ ਆਹ ਦੇਖੋ, ਠੀਕ ਆ, ਚਾਰ ਵਾਰੀ, 1 1 2 3 ਵਾਰੀ ਹੋ ਗਿਆ, ਠੀਕ ਆ। ਹੁਣ ਆਪਾਂ ਇਹਨੂੰ ਪੈਰ ਪੈਰ ਦਾ ਛੱਡ ਕੇ ਕੱਟ ਦਿਆਂਗੇ। ਲਾਉਣ ਵੇਲੇ ਜਮੀ ਸੌਖਾ ਹੋ ਜਾਊਗਾ। ਬਸ ਯਾਰ ਦੇਖੋ, ਐਂ ਧਰ ਕੇ ਕੱਪੜਾ ਦੇ ਵਿੱਚ ਪਾ ਕੇ ਸਿਉਣੀ ਮਾਰਨੀ ਇਕੱਲੀ, ਕੁਛ ਨਹੀਂ ਕਰਨਾ। ਇਹ ਜਿਹੜੀ ਬਣ ਰਹੀ ਹੈ ਲੀਰ, ਇਹ ਬਟਨ ਟੇਕ ਕਹਿੰਦੇ ਇਹਨੂੰ ਆਪਾਂ, ਉਹ ਆ ਬਟਨ ਵਾਲਾ ਪਾਸਾ ਯਾਨੀ ਕਿ। ਕਾਲਰ ਕਫ ਪਿੰਡ ਜੇ ਜੋ ਲੈ ਕੇ ਕਿਸੇ ਭੈਣ ਨੇ ਲਾਉਣੇ, ਵਧੀਆ ਦੁਕਾਨ ਤੋਂ, ਕਿਤੇ ਚੰਗੀ ਦੁਕਾਨ ਤੋਂ ਖੁੱਲ੍ਹੇ ਮਿਲ ਜਾਂਦੇ ਆ। ਬਠਿੰਡੇ ਦੇ ਵਿੱਚੋਂ ਕਾਲਰ ਕਫ ਹਰ ਇੱਕ ਸ਼ਹਿਰ 'ਚ ਹੀ ਮਿਲ ਜਾਂਦੇ, ਚੰਗੇ ਵੀ ਮਿਲਦੇ ਮਾੜੇ ਵੀ। ਹੁਣ ਤੁਹਾਡੀ ਚੁਆਇਸ ਆ ਵੀ ਤੁਸੀਂ 5 ਰੁਪਏ ਵਾਲਾ ਪਾਉਣਾ ਜਾਂ 10 ਰੁਪਏ ਵਾਲਾ ਪਾਉਣਾ, ਹੈ ਨਾ। ਵਧੀਆ 7-8 ਰੁਪਏ ਦਾ ਕਾਲਰ ਮੇਰੇ ਹਿਸਾਬ ਨਾਲ ਆਉਂਦਾ ਹੋਊਗਾ ਖੁੱਲ੍ਹੇ, ਪਰ ਵਧੀਆ ਲਾਇਆ ਕਰੋ ਕਾਲਰ ਕਫ। ਜੇ ਵਧੀਆ ਕਾਲਰ ਕਫ ਹੋਊਗਾ ਨਾਲ ਦੀ ਨਾਲ ਚਿਪ ਜੂਗਾ, ਸਸਤਾ ਕਾਲਰ ਕਫ ਚਿਪਦਾ ਨਹੀਂ ਗਾ, ਪੇਸਟਿੰਗ ਵਾਰੀ ਵਾਰੀ ਉੱਠ ਖੜ੍ਹਦੀ। ਆਹ ਲਓ, ਹੁਣ ਆਪਾਂ ਕਾਲਰ ਚੇਪਾਂਗੇ। ਦੇਖ ਲਿਆ ਕਰੋ ਗੂੰਦ ਵਾਲਾ ਪਾਸਾ ਥੱਲੇ ਤੇ ਕੋਈ ਧਾਗਾ ਧੁੱਗਾ ਨਾ ਹੋਵੇ ਵਿੱਚ। ਇੱਕ ਆਹ ਚੀਜ਼ ਦਾ ਧਿਆਨ ਰੱਖਿਓ, ਜਿਹੜੇ ਤੇ ਪਾਸੇ ਜੁੜੂਗਾ ਨਾ ਟੱਕ ਲਾ ਲਿਆ ਕਰੋ ਉਹ ਪਾਸੇ। ਆਹ ਇੱਧਰਲੇ ਪਾਸੇ ਜੁੜੂਗਾ ਨਾ ਬੈਨ ਦੇ ਨਾਲ, ਇੱਧਰ ਆਪਾਂ ਟੱਕ ਲਾ ਲਿਆ।
ਲਓ ਜੀ, ਇੰਨਾ ਸੰਨ ਰੱਖ ਲੈਣਾ, ਲਗਭਗ 1 ਇੰਚ ਦਾ ਗੈਪ ਹੋਵੇ ਇਹਨਾਂ ਦੋਨਾਂ ਦੇ ਵਿੱਚ, ਠੀਕ। ਉਹਦਾ ਮੂੰਹ ਉੱਧਰ ਨੂੰ ਆ ਤੇ ਇਹਦਾ ਮੂੰਹ ਇੱਧਰ ਨੂੰ ਬੈਨ ਦਾ। ਪੂਰਾ ਧਿਆਨ ਦੇ ਨਾਲ। ਪ੍ਰੈਸ ਆਪਣੀ ਵਧੀਆ ਗਰਮ ਹੋਣੀ ਚਾਹੀਦੀ, ਜੇ ਘੱਟ ਗਰਮ ਆ ਫਿਰ ਹੌਲੀ ਹੌਲੀ ਸਲੋ ਚਲਾ ਲਿਆ ਕਰੋ। ਜੇ ਤੁਹਾਨੂੰ ਪਤਾ ਵੀ ਫੁੱਲ ਗਰਮ ਹੋਊਗੀ ਫਿਰ ਤੁਸੀਂ ਐਂ ਚਲਾ ਸਕਦੇ ਹੋ। ਬਾਕੀ ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਬਈ ਅਸੀਂ ਆਹ ਪ੍ਰੈਸ ਲੈ ਲਈਏ। ਪ੍ਰੈਸ ਤੁਸੀਂ ਲੈ ਸਕਦੇ ਹੋ, ਪਰ ਇਹ ਆਹ ਦੇਖੋ, ਹੁਣ ਮੈਂ ਪਲੱਗ ਕੱਢਤਾ, ਹੁਣ ਗਰਮ ਹੋਣੋਂ ਹਟੂਗੇ ਇਹ। ਹਜੇ ਵੀ ਕਿੰਨਾ ਟਾਈਮ ਗਰਮ ਰਹੂਗੇ, ਪਰ ਜੇ ਤੁਸੀਂ ਪਲੱਗ ਨਹੀਂ ਕੱਢੋਗੇ ਫਿਰ ਇਹ ਤੁਹਾਡਾ ਕੱਪੜਾ ਵੀ ਮਚਾ ਦੂਗੀ, ਹੈ ਨਾ, ਅਤੇ ਕਾਊਂਟਰ ਵੀ ਮਚਾ ਦੂਗੀ। ਇਹ ਚੀਜ਼ਾਂ ਦਾ ਧਿਆਨ ਰੱਖਣਾ। ਆਹ ਲਓ, ਇੱਧਰ ਵੱਧ ਛੱਡਤਾ ਆਪਾਂ 1 ਇੰਚ ਕੱਪੜਾ ਅਤੇ ਇੱਧਰ ਛੱਡਾਂਗੇ ਪੈਰ ਪੈਰ ਦਾ। ਇੱਧਰ ਵੀ ਆਪਾਂ ਇੱਧਰਲੇ ਪਾਸੇ ਤਾਂ ਆਪਣਾ ਆਹ ਜੁੜੂਗਾ ਬੈਨ ਨਾਲ, ਹੈ ਨਾ, ਇਹ ਤਾਂ ਲੋੜ ਮੁਤਾਬਕ ਛੱਡ ਸਕਦੇ ਹਾਂ। ਜਿਹੜਾ ਬੈਨ ਦੇ ਨਾਲ ਕੱਪੜਾ ਛੱਡਣਾ ਆਪਾਂ ਨੇ ਇੱਥੇ, ਉਹ ਥੋੜ੍ਹਾ ਛੱਡਾਂਗੇ ਪੈਰ ਪੈਰ ਦੇ, ਠੀਕ ਆ। ਇਹਦੇ ਇੱਕ ਦੋ ਥਾਂ ਤੇ ਨਾ ਟੱਕ ਲਾ ਲਿਆ ਕਰੋ ਤਾਂ ਕਿ ਸੌਖਾ ਮੁੜ ਜੇ, ਗਲਾਈ ਹੁੰਦੀ ਨਾ ਕਰ ਇਹ ਐਂ 1 2 ਤੇ 3, ਇਹਦੇ ਨਾਲ ਸੌਖਾ ਮੁੜ ਜਾਵੇ। ਆਪਾਂ ਨਹੀਂ ਲੇਡੀਜ਼ ਗਲਾ ਮੋੜਦੇ, ਉਹ ਸੌਖਾ ਮੁੜ ਜਾਂਦਾ ਟੱਕ ਦੇ ਕੇ, ਉਵੇਂ ਇਹ ਚੀਜ਼ ਹੁੰਦੀ ਬਸ ਤੇ ਕੱਪੜਾ ਕੀ ਹੈ ਸੌਖਾ ਮੁੜ ਜਾਂਦਾ ਗਾ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਜੇ ਕੋਈ ਨਾ ਡਿੱਕਾ ਲੱਗਿਆ ਤੁਹਾਨੂੰ ਕਲਰ ਕਾਪੀ ਬਣਾ ਕੇ ਦਿਖਾਵਾਂਗੇ ਨਾਲ ਨਾਲ, ਹੈ ਨਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਸਾਨੂੰ ਬਈ ਤੁਹਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਹੈ ਨਾ। ਜੇ ਨਹੀਂ ਆਉਂਦੀ ਤਾਂ ਕਿੱਥੋਂ ਨਹੀਂ ਆਉਂਦੀ ਗੀ, ਉਹ ਨਾਲ ਨਾਲ ਨਾ ਸਾਰਾ ਦੱਸਿਆ ਕਰੋ ਕੀ ਕੀ ਤੁਹਾਨੂੰ ਦਿੱਕਤ ਆਉਂਦੀ। ਆਹ ਕੱਪੜਾ ਐਂ ਕੱਟ ਦਿਆ ਕਰੋ, ਤੁਹਾਨੂੰ ਦਿਸਣਾ ਚਾਹੀਦਾ ਵੀ ਆਪਾਂ ਕਿੰਨਾ ਆ ਪੈਰ ਪੈਰ ਦਾ ਛੱਡਣਾ। ਪੈਰ ਪੈਰ ਦਾ ਮਤਲਬ ਅੱਧੇ ਚੋਂ ਵੀ ਅੱਧਾ ਐਂ ਛੱਡ ਕੇ ਬੈਨ ਦੇ ਨਾਲ ਨਾਲ ਬਸ ਇਹ ਬੈਨ ਜੁੜੂਗਾ ਸਿੱਧਾ ਕਲਰ ਦੇ ਨਾਲ। ਇਹ ਜਮਾਂ ਸਿੱਧਾ ਬਾਹਰ ਕੱਢਤਾ ਕੈਂਚੀ ਨੂੰ। ਆ ਲਓ, ਜਦੋਂ ਇਹ ਸਹੀ ਚਿਪ ਗਿਆ ਫੇਰ ਨਹੀਂ ਉੱਠਦਾ ਬਸ। ਆਹ ਦੇਖੋ ਸਹੀ ਚਿਪ ਗਿਆ ਨਾ ਇਹ, ਹੁਣ ਨਹੀਂ ਉੱਠਦਾ ਇਹ। ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖਾਂਗੇ। ਜਿੰਨਾ ਇਹਦੇ ਹੇਠਲਾ ਕੱਪੜਾ ਕੱਢਣਾ ਉਹ ਵੀ ਪਹਿਲਾਂ ਆਪਾਂ ਨਾਲ ਦੀ ਨਾਲ ਕੱਢ ਲਾਂਗੇ। ਐਂ ਧਰ ਕੇ ਕਲਰ ਧਰ ਲੈਣਾ, ਨਾਲ ਹੀ ਇਹਦੇ ਬੈਨ ਧਰ ਲਿਆ। ਇਹ ਆਹ ਜਾਣੀ ਕਿ ਇਹਦਾ ਮਤਲਬ ਇਹ ਆ ਵੀ ਆਪਾਂ ਕੱਪੜਾ ਹੇਠਲਾ ਨਾਲ ਦੀ ਨਾਲ ਕੱਢ ਲੈਣਾ ਗਾ, ਵਾਰੀ ਵਾਰੀ ਮਸ਼ੀਨ ਪਾਸੇ ਕਰਨ ਨੂੰ ਸਿੱਧੀ ਲੀਰ। ਹਾਂ ਠੀਕ, ਹੁਣ ਚੱਕ ਕੇ ਫਟਾਫਟ ਆਪਾਂ ਨੇ ਮਸ਼ੀਨ ਦੇ ਵਿੱਚ ਪਾਈ ਜਾਣੇ, ਨਾਲ ਨਾਲ ਬਣੀ ਜਾਊਗਾ। ਹੁਣ ਆ ਗਈ ਜੇਬ ਦੀ ਵਾਰੀ। ਜੇਬ ਕਿਵੇਂ ਗੋਲ ਕਰਨੀ ਆ, ਪੂਰਾ ਧਿਆਨ ਦੇ ਨਾਲ ਵੀਡੀਓ ਦੇਖੋ।
ਆਹ ਰੱਖ ਲਈ ਆਪਾਂ ਜੇਬ ਉੱਪਰ। ਸਟੈਪ ਬਾਈ ਸਟੈਪ ਤੁਹਾਨੂੰ ਸਾਰਾ ਸਿਖਾਵਾਂਗੇ, ਬਸ ਕਾਹਲੇ ਨਾ ਪਿਆ ਕਰੋ। ਜਿਵੇਂ ਕਿਤੇ ਕਾਲਰ ਕਫ ਬਣਾ ਲਿਆ ਆਪਾਂ, ਕਦੇ ਜੇਬ ਬਣਾਉਣੀ ਸਿੱਖ ਲਈ ਹੈ ਨਾ, ਘੇਰਾ ਲੇੜਨਾ ਸਿੱਖ ਲਿਆ, ਘੇਰੇ ਦੀ ਵੀਡੀਓ ਬਣਾ ਲਈ, ਜਲਦੀ ਅਪਲੋਡ ਕਰ ਦੂੰਗਾ। ਇਸੇ ਤਰ੍ਹਾਂ ਹੀ ਲੇਡੀ ਸੂਟਾਂ ਦੀ ਵੀਡੀਓ ਵੀ ਆਪਾਂ ਸਟੈਪ ਬਾਈ ਸਟੈਪ ਪਾ ਦਿਆਂਗੇ। ਗੱਤਾ ਜਦੋਂ ਵੀ ਤੁਸੀਂ ਇਹ ਫਰਮੇ ਦਾ ਬਣਾਉਣਾ, ਦੂਹਰੇ ਦੋ ਕਾਰਡ ਜੋੜ ਕੇ ਨਾ ਗੂੰਦ ਦੇ ਨਾਲ ਵਿਚਾਲੋਂ, ਫਿਰ ਐਂ ਜੇਬ ਕੱਟ ਲਿਆ ਕਰੋ ਗੋਲ ਗੋਲ। ਆਰਾਮ ਦਰਿੰਦੇ ਨਾਲ ਉਵੇਂ ਉਵੇਂ ਗੋਲਾਈ ਦੇਣੀ ਨੇ ਬਸ, ਜਿਵੇਂ ਜਿਵੇਂ ਆਪਣਾ ਗੱਤਾ ਮੁੜ ਜਾਂਦਾ। ਠੀਕ ਆ, ਹੁਣ ਤਾਂ ਇੰਨੀ ਗੋਲਾਈ ਬਣਦੀ ਨਹੀਂ ਕਿਸੇ ਚੀਜ਼ ਨਾਲ। ਕੀ ਇਹ ਫਰਮੇ ਦੇ ਉੱਪਰ ਚੜ੍ਹ ਜਾਂਦਾ ਕੱਪੜਾ, ਤਾਂ ਜੇਬ 'ਚ ਪੂਰੀ ਸਫਾਈ ਆਊਗੀ। ਜੇਬ ਵੀ ਬਣ ਕੇ ਆਪਣੀ ਤਿਆਰ ਹੋ ਗਈ। ਜਿੰਨਾ ਫਾਲਤੂ ਕੱਪੜਾ ਉਹ ਸਾਰਾ ਕੱਟ ਦਿਆਂਗੇ ਆਪਾਂ, ਜਿੰਨਾ ਕੁ ਲੋੜ ਆ, ਲੋੜ ਮੁਤਾਬਕ ਪੈਰ ਪੈਰ ਦੇ ਵਿੱਚੋਂ ਰੱਖ ਲਾਂਗੇ। ਠੀਕ ਆ, ਪੇਸਟਿੰਗ ਸਾਰੀ ਹੋ ਗਈ। ਆਪਾਂ ਹੁਣ ਪ੍ਰੈਸ ਇੱਕ ਵਾਰੀ ਕੱਢ ਦਿਆਂਗੇ, ਜੇ ਲੋੜ ਪਈ ਫਿਰ ਗਰਮ ਤੇ ਲਾ ਲਾਂਗੇ। ਪ੍ਰੈਸ ਕੱਢ ਦਿਓ ਇੱਕ ਵਾਰੀ। ਹੁਣ ਪ੍ਰੈਸ ਆਪਾਂ ਕੱਢਤੀ, ਅੱਜ ਇਹ ਬਣ ਗਈ ਆਪਣੀ ਗੋਲ। ਕੱਪੜਾ ਫਾਲਤੂ ਕੱਟ ਦਿਓ ਕਿ ਬਾਅਦ ਚ ਕੱਟ ਦਾਂਗੇ?
ਉਹ ਸਿਉਣ ਲਾਉਣ ਤੋਂ ਬਾਅਦ ਕੱਟ।
ਸਿਉਣ ਲਾਉਣ ਤੋਂ ਬਾਅਦ ਨਾ ਇੱਕ ਸਿਉਣ ਲੱਗੂਗੀ ਇੱਥੇ ਆਹ ਚੀਜ਼ ਤੇ, ਫਿਰ ਆਪਾਂ ਕੱਪੜਾ ਕੱਟਾਂਗੇ। ਠੀਕ ਆ ਜੀ। ਬਾਕੀ ਜਿਹੜੀ ਕਾਲਰ ਕਫ ਬਣਾਉਣ ਦੀ ਵੀਡੀਓ ਉਹ ਮੈਂ ਅਲੱਗ ਤੋਂ ਪਾਊਂ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ, ਕਾਫੀ ਭੈਣਾਂ ਗੁੱਸਾ ਕਰਦੀਆਂ, ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ ਨਾ, ਤਾਂ ਕੋਈ ਦਿੱਕਤ ਨਹੀਂ, ਆਪਾਂ ਵੀਡੀਓ ਅਲੱਗ ਬਣਾ ਦਾਂਗੇ ਕਾਲਰ ਕਫ ਦੀ। ਠੀਕ ਹੈ ਜੀ, ਧੰਨਵਾਦ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।